ਮੈਂ ਜਦੋਂ ਡੁੱਬਿਆ ਤਾਂ ਸਮੁੰਦਰ ਨੂੰ ਵੀ ਹੈਰਾਨੀ ਹੋਈ, ਇਹ ਅਜੀਬ ਸ਼ਖਸ ਹੈ, ਕਿਸੇ ਨੂੰ ਪੁਕਾਰਦਾ ਹੀ ਨਹੀਂ। ਪਿਆਰ ਕਰਨਾ ਇੱਕ ਕਲਾ ਹੈ ਤੇ ਇਹ ਪਿਆਰ ਕਦੇ ਨਾ ਕਰਨਾ, ਇਹ ਮੇਰੀ ਸਲਾਹ ਹੈ। ਅਫਸੋਸ ਤਾਂ ਇਸ ਗੱਲ ਦਾ ਹੈ ਕਿ ਜਦੋਂ ਵਫਾਦਾਰੀ ਦੀ ਗੱਲ ਹੁੰਦੀ ਹੈ, ਅਸੀਂ ਇਨਸਾਨ ਕੁੱਤਿਆਂ ਦੀ ਮਿਸਾਲ ਦਿੰਦੇ ਹਾਂ। ਨਾ ਹੱਕ ਦਿਓ ਕਿਸੇ ਨੂੰ ਇੰਨਾ ਕਿ ਤੁਹਾਨੂੰ ਦਰਦ ਹੋਣ ਲੱਗ ਪਵੇ, ਤੇ ਨਾ ਵਕਤ ਦਿਓ ਇੰਨਾ ਕਿ ਉਹਨੂੰ ਗਰੂਰ ਹੋ ਜਾਵੇ। ਕੌੜੇ ਤੋਂ ਕੌੜੇ ਲੋਕ ਕਈ ਵਾਰ ਮੁਸੀਬਤ ਵਿੱਚ ਕੰਮ ਆ ਜਾਂਦੇ ਨੇ ਤੇ ਸ਼ੱਕਰ ਵਾਂਗ ਮਿੱਠੇ ਲੋਕ ਵਕਤ ਤੇ ਅਕਸਰ ਧੋਖਾ ਦੇ ਜਾਂਦੇ ਨੇ। ਜਿਨ੍ਹਾਂ ਨੂੰ ਤੇਰੇ ਦਰਦ ਦਾ ਅਹਿਸਾਸ ਹੀ ਨਹੀਂ, ਉਹਨਾਂ ਨਾਲ ਸ਼ਿਕਾਇਤ ਕਰਨੀ ਬਿਲਕੁਲ ਬੇਕਾਰ ਹੈ। ਜ਼ਿੰਦਗੀ ਕਿੰਨੀ ਵੀ ਮਾੜੀ ਕਿਉਂ ਨਾ ਹੋਵੇ, ਜਦ ਤੱਕ ਕੋਈ ਆਪਣਾ ਸਾਥ ਦਿੰਦਾ ਹੈ, ਸਭ ਕੁਝ ਚੰਗਾ ਲੱਗਦਾ ਹੈ। ਹਰ ਇਨਸਾਨ ਦੀਆਂ ਦੋ ਕਹਾਣੀਆਂ ਨੇ, ਇੱਕ ਜੋ ਉਹ ਸਭ ਨੂੰ ਸੁਣਾਉਂਦਾ ਹੈ, ਦੂਜੀ ਉਹ ਜੋ ਸਭ ਤੋਂ ਛਿਪਾਉਂਦਾ ਹੈ। ਜੀਵਨ ਵਿੱਚ ਆਪਣੇ ਆਪ ਨੂੰ ਮਜ਼ਬੂਤ ਬਣਾ, ਦੂਜਿਆਂ ਦੇ ਭਰੋਸੇ ਬੈਠ ਕੇ ਤੂੰ ਸਿਰਫ ਬਰਬਾਦੀ ਖਰੀਦੇਂਗਾ। ਮੇਰਾ ਗੁੱਸਾ ਤੇ ਮੇਰਾ ਪਿਆਰ ਸਿਰਫ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੂੰ ਮੈਂ ਆਪਣਾ ਮੰਨਦਾ ਹਾਂ। ਲੋਕ ਹਮੇਸ਼ਾ ਉਸ ਨੂੰ ਖੋਣ ਤੋਂ ਡਰਦੇ ਨੇ ਜੋ ਉਹਨਾਂ ਦਾ ਹੁੰਦਾ ਹੀ ਨਹੀਂ। ਚਾਹੇ ਜ਼ਿੰਦਗੀ ਵਿੱਚ 10 ਵਾਰ ਫੇਲ ਹੋ ਜਾਓ ਜਾਂ 100 ਵਾਰ, ਸਹੁੰ ਖਾ ਲਵੋ ਕਿ ਆਮ ਇਨਸਾਨ ਵਾਂਗ ਨਹੀਂ ਜੀਣਾ। ਪਿਆਰ ਬਹੁਤ ਅਜੀਬ ਹੈ, ਉਸ ਨੂੰ ਸੰਭਾਲ ਕੇ ਰੱਖੋ। ਗੁੱਸਾ ਬਹੁਤ ਖਰਾਬ ਹੈ, ਉਸ ਨੂੰ ਦਬਾ ਕੇ ਰੱਖੋ। ਡਰ ਬਹੁਤ ਭਿਆਨਕ ਹੈ, ਉਸ ਦਾ ਸਾਹਮਣਾ ਕਰਨਾ ਸਿੱਖੋ। ਟੈਨਸ਼ਨ, ਡਿਪਰੈਸ਼ਨ ਤੇ ਬੇਚੈਨੀ ਉਸ ਵੇਲੇ ਹੁੰਦੀ ਹੈ ਜਦੋਂ ਇਨਸਾਨ ਆਪਣੇ ਲਈ ਘੱਟ ਤੇ ਦੂਜਿਆਂ ਲਈ ਜ਼ਿਆਦਾ ਸੋਚਦਾ ਹੈ। ਸਬਰ ਕਰਨਾ ਦੁਨੀਆ ਅੱਗੇ ਰੋਣ ਤੋਂ ਕਈ ਗੁਣਾ ਚੰਗਾ ਹੈ। ਲੋਕ ਕਹਿੰਦੇ ਨੇ ਕਿ ਦਰਦ ਦੱਸਣ ਨਾਲ ਘੱਟ ਹੁੰਦਾ ਹੈ, ਪਰ ਇੱਥੇ ਜਿਸ ਨੂੰ ਵੀ ਆਪਣਾ ਦਰਦ ਦੱਸੋ, ਉਹੀ ਮਜ਼ਾ ਲੈਂਦਾ ਹੈ। ਸਭ ਨੂੰ ਚੰਗਾ ਸਮਝ ਲੈਣਾ ਮੇਰੀ ਸਭ ਤੋਂ ਵੱਡੀ ਤੇ ਸਭ ਤੋਂ ਖਤਰਨਾਕ ਆਦਤ ਹੈ। ਇਸ ਦੁਨੀਆ ਵਿੱਚ ਤੁਹਾਡੇ ਕੋਲ ਸਿਰਫ ਪੈਸਾ ਹੋਣਾ ਚਾਹੀਦਾ ਹੈ, ਕਿਉਂਕਿ ਇੱਥੇ ਭਾਵਨਾਵਾਂ ਦੀ ਕਿਸੇ ਨੂੰ ਕੋਈ ਕਦਰ ਨਹੀਂ। ਜੋ ਇਨਸਾਨ ਕਦੇ ਮੌਜੂਦ ਚੀਜ਼ਾਂ ਨਾਲ ਖੁਸ਼ ਨਹੀਂ, ਉਹ ਭਵਿੱਖ ਵਿੱਚ ਮਿਲਣ ਵਾਲੀਆਂ ਚੀਜ਼ਾਂ ਨਾਲ ਵੀ ਕਦੇ ਰਾਜ਼ੀ ਨਹੀਂ ਹੋਵੇਗਾ।
ਜੇ ਤੂੰ ਦੂਜਿਆਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਕੀਮਤੀ ਬਣਾਵੇਂਗਾ ਤਾਂ ਖੁਦ ਉਹਨਾਂ ਦੀ ਜ਼ਿੰਦਗੀ ਵਿੱਚ ਸਸਤਾ ਹੋ ਜਾਵੇਂਗਾ। ਫਰਕ ਸਿਰਫ ਇਹੀ ਹੈ ਸਾਡੇ ਦੋਵਾਂ ਵਿੱਚ, ਉਹ ਸਾਨੂੰ ਫੁਰਸਤ ਵਿੱਚ ਯਾਦ ਕਰਦੇ ਨੇ ਅਤੇ ਸਾਨੂੰ ਉਹਨਾਂ ਦੀਆਂ ਯਾਦਾਂ ਤੋਂ ਕਦੇ ਫੁਰਸਤ ਹੀ ਨਹੀਂ ਮਿਲਦੀ। ਉਹ ਤੂੰ ਨਹੀਂ, ਉਹ ਮੇਰੀਆਂ ਉਮੀਦਾਂ ਸਨ ਜਿਨ੍ਹਾਂ ਨੇ ਮੇਰਾ ਦਿਲ ਸਭ ਤੋਂ ਵੱਧ ਦੁਖਾਇਆ। ਪਿਆਰ ਵਾਅਦਿਆਂ ਨਾਲ ਨਹੀਂ, ਅਹਿਸਾਸ ਨਾਲ ਕਾਇਮ ਰਹਿੰਦਾ ਹੈ। ਖੁਸ਼ ਦਿਖਣ ਦੀ ਜ਼ਬਰਦਸਤੀ ਵਿੱਚ ਇਨਸਾਨ ਅੰਦਰੋਂ ਹੋਰ ਵੀ ਜ਼ਿਆਦਾ ਉਦਾਸ ਹੋ ਜਾਂਦਾ ਹੈ। ਹੁਣ ਤਾਂ ਕੋਈ ਐਸਾ ਮਜ਼ਹਬ ਚਲਾਇਆ ਜਾਵੇ ਜੋ ਇਨਸਾਨ ਨੂੰ ਇਨਸਾਨ ਬਣਾਉਣ ਦੀ ਤਾਲੀਮ ਦੇਵੇ। ਚਾਹੇ ਕੋਈ ਤੁਹਾਡਾ ਕਿੰਨਾ ਵੀ ਨੇੜਲਾ ਹੋਵੇ, ਪਰ ਸਭ ਤੋਂ ਪਹਿਲਾਂ ਉਹ ਆਪਣਾ ਫਾਇਦਾ ਹੀ ਵੇਖਦਾ ਹੈ। ਅਕਸਰ ਪੁਰਾਣੇ ਰਿਸ਼ਤੇ ਗੁੰਮ ਹੋ ਜਾਂਦੇ ਨੇ ਜਦੋਂ ਇੱਕ ਨਵਾਂ ਰਿਸ਼ਤਾ ਜੁੜ ਜਾਂਦਾ ਹੈ। ਕੁਝ ਲੋਕ ਝੂਠ ਵੀ ਇੰਨੇ ਯਕੀਨ ਨਾਲ ਬੋਲਦੇ ਨੇ ਕਿ ਪਛਾਣਨਾ ਔਖਾ ਹੋ ਜਾਂਦਾ ਹੈ ਕਿ ਸਾਹਮਣੇ ਵਾਲਾ ਝੂਠ ਬੋਲ ਰਿਹਾ ਹੈ। ਲੋਕਾਂ ਨੂੰ ਤੁਹਾਡੀ ਕਦਰ ਤਾਂ ਹੁੰਦੀ ਹੈ, ਪਰ ਉਸ ਵੇਲੇ ਜਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਭਰੋਸਾ ਜਿੱਤਣ ਵਿੱਚ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਤੇ ਉਸ ਨੂੰ ਤੋੜਨ ਲਈ ਇੱਕ ਪਲ ਹੀ ਕਾਫੀ ਹੁੰਦਾ ਹੈ। ਬਦਲਣਾ ਤਾਂ ਪੱਕਾ ਹੈ, ਕਿਸੇ ਦਾ ਦਿਲ ਬਦਲ ਜਾਂਦਾ ਹੈ ਤੇ ਕਿਸੇ ਦੇ ਦਿਨ ਬਦਲ ਜਾਂਦੇ ਨੇ। ਲੋਕ ਸਿਰਫ ਇਤਫਾਕ ਨਾਲ ਮਿਲਦੇ ਨੇ, ਪਰ ਵਿਛੋੜੇ ਹਮੇਸ਼ਾ ਆਪਣੀ ਮਰਜ਼ੀ ਨਾਲ ਹੁੰਦੇ ਨੇ। ਭੁੱਲਣਾ ਸਿੱਖ ਲਓ ਜਨਾਬ, ਇਹੀ ਤੁਹਾਡਾ ਫਾਇਦਾ ਹੈ, ਕਿਉਂਕਿ ਦੁਨੀਆ ਵੀ ਤੁਹਾਡੇ ਨਾਲ ਇਹੀ ਕਰਨ ਵਾਲੀ ਹੈ। ਇੱਕ ਸਮੇਂ ਦੇ ਬਾਅਦ ਜਾਂ ਤਾਂ ਦਰਦ ਖਤਮ ਹੋ ਜਾਂਦਾ ਹੈ ਜਾਂ ਇਨਸਾਨ ਹੀ ਖਤਮ ਹੋ ਜਾਂਦਾ ਹੈ। ਉਹਨਾਂ ਦੇ ਚਰਨ ਹੀ ਛੂਹੋ ਜਿਨ੍ਹਾਂ ਦਾ ਆਚਰਣ ਪਵਿੱਤਰ ਹੋਵੇ। ਕਿਸੇ ਦੀ ਆਦਤ ਬਣ ਜਾਣਾ ਮੁਹੱਬਤ ਹੋਣ ਤੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਜੋ ਚੀਜ਼ ਆਸਾਨੀ ਨਾਲ ਮਿਲ ਜਾਂਦੀ ਹੈ, ਇਨਸਾਨ ਉਸ ਦੀ ਕਦਰ ਹੀ ਨਹੀਂ ਕਰਦਾ। ਮਤਲਬ ਦੇ ਰਿਸ਼ਤੇ ਜਿੰਨੇ ਜਲਦੀ ਬਣਦੇ ਹਨ, ਉਨੇ ਹੀ ਜਲਦੀ ਟੁੱਟ ਵੀ ਜਾਂਦੇ ਨੇ। ਘਮੰਡ ਤੇ ਹੰਕਾਰ ਇਨਸਾਨ ਨੂੰ ਆਪਣੇ ਹੀ ਰਿਸ਼ਤੇ ਖਰਾਬ ਕਰਵਾ ਦਿੰਦੇ ਹਨ। ਇਨਸਾਨ ਕਦੇ ਭੀੜ ਵਿੱਚ ਨਹੀਂ ਗਵਾਚਦਾ। ਇਨਸਾਨ ਤਦ ਗਵਾਚਦਾ ਹੈ ਜਦੋਂ ਉਹ ਇਕੱਲਾ ਹੁੰਦਾ ਹੈ। ਕੁਝ ਲੋਕ ਕਮਜ਼ੋਰ ਨਹੀਂ, ਪਰ ਜਿੱਥੇ ਗੁੱਸਾ ਆਉਣਾ ਚਾਹੀਦਾ ਹੈ ਉੱਥੇ ਰੋ ਪੈਂਦੇ ਨੇ। ਕਈ ਵਾਰੀ ਬਹੁਤ ਕੁਝ ਹੁੰਦਾ ਹੈ ਕਹਿਣ ਲਈ, ਪਰ ਮਨ ਦੀ ਗੱਲ ਮਨ ਵਿੱਚ ਹੀ ਰਹਿ ਜਾਂਦੀ ਹੈ। ਮੈਂ ਕਦੇ ਕਿਸੇ ਨੂੰ ਅਜਮਾਇਆ ਹੀ ਨਹੀਂ, ਪਰ ਜਿੰਨਾ ਪਿਆਰ ਦਿੱਤਾ ਉਨਾ ਪਿਆਰ ਕਦੇ ਵਾਪਸ ਮਿਲਿਆ ਹੀ ਨਹੀਂ। ਸ਼ਾਇਦ ਕਿਸੇ ਨੂੰ ਮੇਰੀ ਕਦੇ ਕਮੀ ਮਹਿਸੂਸ ਨਹੀਂ ਹੋਈ। ਲੱਗਦਾ ਹੈ ਖੁਦਾ ਨੇ ਮੈਨੂੰ ਐਸਾ ਬਣਾਇਆ ਹੀ ਨਹੀਂ।
ਤੁਸੀਂ ਚਾਹੇ ਕਿੰਨੇ ਵੀ ਸ਼ਿੱਦਤ ਨਾਲ ਰਿਸ਼ਤੇ ਨਿਭਾ ਲਵੋ, ਪਰ ਬਦਲਣ ਵਾਲਾ ਇਨਸਾਨ ਫਿਰ ਵੀ ਬਦਲ ਜਾਂਦਾ ਹੈ। ਭੁੱਲ ਜਾਣ ਵਾਲੇ ਤਾਂ ਸਾਰੇ ਬਚ ਜਾਂਦੇ ਹਨ, ਮਰ ਤਾਂ ਉਹ ਜਾਂਦੇ ਹਨ ਜੋ ਆਪਣੀ ਮੁਹੱਬਤ ਨੂੰ ਭੁਲਾ ਨਹੀਂ ਸਕਦੇ। ਸੱਚੇ ਦਿਲ ਨਾਲ ਟੁੱਟ ਕੇ ਚਾਹੁਣ ਵਾਲੇ ਅੰਤ ਵਿੱਚ ਅਕਸਰ ਆਪ ਹੀ ਟੁੱਟ ਜਾਂਦੇ ਨੇ। ਕੱਪੜਿਆਂ ਦੀ ਮੈਚਿੰਗ ਬਿਠਾਓਗੇ ਤਾਂ ਸਰੀਰ ਸੁੰਦਰ ਲੱਗੇਗਾ, ਪਰ ਰਿਸ਼ਤਿਆਂ ਤੇ ਹਾਲਾਤਾਂ ਨਾਲ ਮੈਚਿੰਗ ਬਿਠਾ ਲਓ, ਤੁਹਾਡੀ ਪੂਰੀ ਜ਼ਿੰਦਗੀ ਸੁੰਦਰ ਹੋ ਜਾਵੇਗੀ। ਝੂਠੀ ਉਮੀਦ ਦੇਣ ਤੋਂ ਚੰਗਾ ਹੈ ਸੱਚ ਬੋਲ ਕੇ ਇਨਕਾਰ ਕਰ ਦੇਵੋ। ਜ਼ਿੰਦਗੀ ਵਿੱਚ ਗਲਤਫਹਿਮੀ ਰੱਖਣਾ ਗਲਤੀ ਕਰਨ ਤੋਂ ਵੀ ਵੱਧ ਖਤਰਨਾਕ ਹੁੰਦਾ ਹੈ। ਜੇ ਖੁਸ਼ ਰਹਿਣਾ ਚਾਹੁੰਦੇ ਹੋ, ਫੈਸਲੇ ਆਪਣੇ ਹਾਲਾਤਾਂ ਦੇ ਮੁਤਾਬਕ ਲਓ। ਦੁਨੀਆ ਨੂੰ ਦੇਖ ਕੇ ਫੈਸਲੇ ਕਰੋਗੇ ਤਾਂ ਹਮੇਸ਼ਾ ਦੁਖੀ ਰਹੋਗੇ। ਜ਼ਿੰਦਗੀ ਤਾਂ ਆਪਣੀ ਹੀ ਹੁੰਦੀ ਹੈ, ਪਰ ਇਸ ਨੂੰ ਜੀਣਾ ਦੂਜਿਆਂ ਲਈ ਪੈਂਦਾ ਹੈ। ਲੰਬਾ ਧਾਗਾ ਤੇ ਲੰਬੀ ਜ਼ੁਬਾਨ, ਇਹ ਦੋਵੇਂ ਸਿਰਫ ਮੁਸ਼ਕਲਾਂ ਪੈਦਾ ਕਰਦੇ ਨੇ। ਧਾਗੇ ਨੂੰ ਲਪੇਟ ਕੇ ਰੱਖੋ ਤੇ ਜ਼ੁਬਾਨ ਨੂੰ ਸਮੇਟ ਕੇ ਰੱਖੋ। ਤੁਸੀਂ ਕੀ ਹੋ ਇਹ ਜ਼ਰੂਰੀ ਨਹੀਂ, ਪਰ ਤੁਹਾਡੇ ਅੰਦਰ ਕੀ ਹੈ ਇਹ ਬਹੁਤ ਜ਼ਰੂਰੀ ਹੈ। ਬੀਤਿਆ ਕੱਲ ਤੁਹਾਡੇ ਦਿਮਾਗ ਵਿੱਚ ਹੁੰਦਾ ਹੈ ਤੇ ਆਉਣ ਵਾਲਾ ਕੱਲ ਤੁਹਾਡੇ ਹੱਥ ਵਿੱਚ। ਬੂੰਦ ਵਰਗੀ ਜ਼ਿੰਦਗੀ ਹੈ ਇਨਸਾਨ ਦੀ, ਪਰ ਹੰਕਾਰ ਸਮੁੰਦਰ ਤੋਂ ਵੀ ਵੱਡਾ ਹੋ ਜਾਂਦਾ ਹੈ। ਇੱਥੇ ਹਰ ਸ਼ਖਸ ਮੁਸਾਫਰ ਹੈ, ਇੱਕ ਦਿਨ ਯਾਦਾਂ ਤੋਂ ਵੀ ਚਲਾ ਜਾਂਦਾ ਹੈ। ਬੀਤਿਆ ਕੱਲ ਵਾਪਸ ਨਹੀਂ ਆਉਂਦਾ, ਪਰ ਬੀਤੇ ਕੱਲ ਵਿੱਚ ਲੋਕਾਂ ਦਾ ਵਰਤਾਅ ਹਰ ਵੇਲੇ ਯਾਦ ਆਉਂਦਾ ਹੈ। ਲੋਕਾਂ ਤੋਂ ਜ਼ਿਆਦਾ ਉਮੀਦ ਨਾ ਰੱਖੋ, ਨਹੀਂ ਤਾਂ ਹਮੇਸ਼ਾ ਉਦਾਸ ਰਹੋਗੇ ਤੇ ਲੋਕਾਂ ਨੂੰ ਜ਼ਰਾ ਵੀ ਫਰਕ ਨਹੀਂ ਪੈਣਾ। ਇਹ ਰਿਸ਼ਤੇ ਵੀ ਅਜੀਬ ਹੁੰਦੇ ਨੇ, ਬਿਨਾਂ ਭਰੋਸੇ ਦੇ ਸ਼ੁਰੂ ਨਹੀਂ ਹੁੰਦੇ ਤੇ ਬਿਨਾਂ ਧੋਖੇ ਦੇ ਖਤਮ ਨਹੀਂ ਹੁੰਦੇ। ਮੁਸੀਬਤ ਦੇ ਵੇਲੇ ਮਦਦ ਦਾ ਦਿਖਾਵਾ ਕਰਨ ਵਾਲੇ ਲੋਕ ਅਕਸਰ ਤੁਹਾਡੀ ਤਬਾਹੀ ਦੇਖ ਕੇ ਹੀ ਸਭ ਤੋਂ ਵੱਧ ਖੁਸ਼ ਹੁੰਦੇ ਨੇ। ਭਰੋਸਾ ਤਾਂ ਆਪਣੇ ਸਾਹਾਂ ਦਾ ਵੀ ਨਹੀਂ, ਪਰ ਅਸੀਂ ਇਨਸਾਨਾਂ ਤੇ ਕਰ ਲੈਂਦੇ ਹਾਂ। ਹੁਣ ਮੈਨੂੰ ਦਰਦ ਨਹੀਂ ਹੁੰਦਾ, ਚਾਹੇ ਕਿੰਨੀ ਵੀ ਉਚਾਈ ਤੋਂ ਮੈਨੂੰ ਸੁੱਟਿਆ ਜਾਵੇ, ਕਿਉਂਕਿ ਮੈਨੂੰ ਉਹਨਾਂ ਹੱਥਾਂ ਨੇ ਧੱਕਾ ਦਿੱਤਾ ਜਿਨ੍ਹਾਂ ਤੇ ਮੈਨੂੰ ਆਪਣੇ ਆਪ ਤੋਂ ਵੀ ਵੱਧ ਯਕੀਨ ਸੀ। ਜੋ ਤੁਹਾਡੇ ਜਜ਼ਬਾਤ ਸਮਝ ਕੇ ਵੀ ਤੁਹਾਨੂੰ ਤਕਲੀਫ ਦੇਵੇ, ਉਹ ਕਦੇ ਵੀ ਤੁਹਾਡਾ ਨਹੀਂ ਹੋ ਸਕਦਾ। ਤੁਹਾਡਾ ਭਰੋਸਾ ਪਹਾੜ ਵੀ ਹਿਲਾ ਸਕਦਾ ਹੈ, ਪਰ ਤੁਹਾਡਾ ਸ਼ੱਕ ਰਿਸ਼ਤਿਆਂ ਵਿੱਚ ਪਹਾੜ ਖੜੇ ਕਰ ਸਕਦਾ ਹੈ। ਕਦੇ ਇਹ ਨਾ ਸੋਚੋ ਕਿ ਤੁਸੀਂ ਇਕੱਲੇ ਹੋ, ਇਹ ਸੋਚੋ ਕਿ ਤੁਸੀਂ ਇਕੱਲੇ ਹੀ ਕਾਫੀ ਹੋ।
ਆਪਣੇ ਲਫ਼ਜ਼ ਹਰ ਕਿਸੇ ਤੇ ਜ਼ਾਇਆ ਨਾ ਕਰੋ, ਖਾਮੋਸ਼ ਰਹਿ ਕੇ ਵੇਖੋ ਸਮਝਦਾ ਕੌਣ ਹੈ। ਇੱਕ ਵਕਤ ਆ ਜਾਂਦਾ ਹੈ ਜਦੋਂ ਇਨਸਾਨ ਦਰਦ ਸਹਿਣਾ ਵੀ ਸਿੱਖ ਜਾਂਦਾ ਹੈ। ਰੁੱਸ ਜਾਣ ਦਾ ਹੱਕ ਤਾਂ ਆਪਣੇ ਹੀ ਦਿੰਦੇ ਨੇ, ਪਰਾਇਆਂ ਦੇ ਸਾਹਮਣੇ ਤਾਂ ਮੁਸਕਰਾਉਣਾ ਹੀ ਪੈਂਦਾ ਹੈ। ਕਿਸੇ ਨੂੰ ਚਾਹੁਣਾ ਗਲਤ ਨਹੀਂ, ਪਰ ਕਿਸੇ ਨੂੰ ਚਾਹ ਕੇ ਛੱਡ ਦੇਣਾ ਬਹੁਤ ਗਲਤ ਹੁੰਦਾ ਹੈ। ਜੋ ਇਨਸਾਨ ਹਮੇਸ਼ਾ ਖਾਮੋਸ਼ ਰਹਿੰਦਾ ਹੈ, ਉਹ ਆਪਣੀ ਖਾਮੋਸ਼ੀ ਵਿੱਚ ਵੀ ਸਭ ਕੁਝ ਕਹਿ ਜਾਂਦਾ ਹੈ। ਸੱਚਾ ਪਿਆਰ ਅਕਸਰ ਗਲਤ ਲੋਕਾਂ ਨਾਲ ਹੀ ਹੁੰਦਾ ਹੈ। ਸਿਰਫ ਜਿੱਦ ਦੀ ਇੱਕ ਗੰਢ ਖੁੱਲ੍ਹ ਜਾਵੇ ਤਾਂ ਉਲਝੇ ਹੋਏ ਸਾਰੇ ਰਿਸ਼ਤੇ ਸੁਲਝ ਜਾਣਗੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।